ਡਲਹੌਜ਼ੀ ਘੁੰਮਣ ਗਏ ਐਨਆਰਆਈ ਜੋੜੇ ਤੇ ਹੋਏ ਹਮਲੇ ਤੋਂ ਬਾਅਦ ਹੁਣ ਹਿਮਾਚਲ ਪ੍ਰਦੇਸ਼ ਦੀ ਪੁਲਿਸ ਤੇ ਚੰਡੀਗੜ੍ਹ ਪੁਲਿਸ 'ਚ ਬਹਿਸਬਾਜ਼ੀ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਹਨਾਂ ਦੋਨਾਂ ਮਾਮਲਿਆਂ ਪਿੱਛੋਂ ਹੁਣ ਪੰਜਾਬੀਆਂ 'ਚ ਹਿਮਾਚਲ ਪ੍ਰਦੇਸ਼ ਪ੍ਰਤੀ ਗੁੱਸਾ ਦੇਖਣ ਨੂੰ ਮਿਲਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਖਰੜ ਦੀਆਂ ਨੇ, ਜਿੱਥੇ ਪੰਜਾਬੀ ਨੌਜਵਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਨੌਜਵਾਨਾਂ ਦਾ ਕਹਿਣਾ ਹੈ ਕਿ ਪੰਜਾਬ ਵਾਸੀਆਂ ਨੂੰ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰ ਦੇਣਾ ਚਾਹੀਦਾ ਹੈ। ਦਰਅਸਲ ਸੰਸਦ ਮੈਂਬਰ ਕੰਗਨਾ ਰਣੌਤ ਵੱਲੋਂ ਪੰਜਾਬ ਤੇ ਪੰਜਾਬੀਆਂ ਬਾਰੇ ਅਪਸ਼ਬਦ ਬੋਲੇ ਗਏ ਸਨ, ਜਿਸ ਤੋਂ ਬਾਅਦ ਚੰਡੀਗੜ੍ਹ ਏਅਰਪੋਰਟ ਤੇ ਮਹਿਲਾ ਸੁਰੱਖਿਆ ਸਿਪਾਹੀ ਨੇ ਗੁੱਸੇ 'ਚ ਕੰਗਨਾ ਦੇ ਥੱਪੜ ਮਾਰ ਦਿੱਤਾ ਸੀ। ਇਸ ਪਿੱਛੋਂ ਜਦੋਂ ਪੰਜਾਬੀ ਐਨਆਰਆਈ ਜੋੜਾ ਘੁੰਮਣ ਡਲਹੌਜ਼ੀ ਗਿਆ ਤਾਂ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਦੱਸਦੇ ਕਿ ਇਸ ਘਟਨਾ ਨੂੰ ਮਹਿਲਾ ਸਿਪਾਹੀ ਵੱਲੋਂ ਕੰਗਨਾ ਦੇ ਮਾਰੇ ਥੱਪੜ ਦੇ ਮਾਮਲੇ ਨਾਲ ਜੋੜਿਆ ਜਾ ਰਿਹਾ ਹੈ। ਹੁਣ ਗੁੱਸੇ 'ਚ ਆਏ ਪੰਜਾਬੀ ਨੌਜਵਾਨਾਂ ਵੱਲੋਂ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਅੱਜ ਅਸੀਂ ਇੱਥੇ ਖਰੜ ਦੇ ਵਿੱਚ ਜਿਹੜੇ ਇਕੱਠੇ ਹੋਏ ਆ, ਉਹ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਦੋ ਸਾਲ, ਸਿਰਫ ਦੋ ਸਾਲ ਤੁਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਘੁੰਮਣ ਨਹੀਂ ਜਾਣਾ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਏਗੀ ਇਹ। ਔਰ ਪੰਜਾਬ ਸਰਕਾਰ ਔਰ ਹਿਮਾਚਲ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਉਹ ਜਿਹੜੇ ਗੁੰਡੇ ਲੋਕ ਨੇ, ਇਹ ਜਿਹੜੇ ਉਧਰ ਪੰਜਾਬੀ ਗਿਆਂ ਦੀ ਕੁੱਟਮਾਰ ਕਰਦੇ ਨੇ, ਇਹਨਾਂ ਨੂੰ ਪੂਰਨ ਤੌਰ ਤੇ ਪ- ਨੱਥ ਪਾਈ ਜਾਵੇ। ਔਰ ਇਹ ਜਿਹੜੇ ਲੋਕ ਆ, ਇਹ ਕੁਝ ਲੋਕ ਆ ਪੂਰੇ ਹਿਮਾਚਲ ਨੂੰ ਬਦਨਾਮ ਕਰ ਰਹੇ ਨੇ। ਔਰ ਸਾਰੇ ਪੰਜਾਬੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜ਼ਰੂਰੀ ਨਹੀਂ ਹਿਮਾਚਲ ਹੀ ਘੁੰਮਣ ਜਾਣਾ, ਪੂਰਾ ਪੰ- ਪੂਰਾ ਹਿੰਦੁਸਤਾਨ ਘੁੰਮਣ ਵਾਸਤੇ ਪਿਆ। ਤੁਸੀਂ ਸਿਰਫ ਦੋ ਸਾਲ ਹਿਮਾਚਲ ਦੇ ਵਿੱਚ ਨਾ ਜਾਓ, ਏਕਾ ਕਰ ਲਓ, ਤਾਂ ਕਿ ਫਿਰ ਇਹਨਾਂ ਲੋਕਾਂ ਦੀ, ਜਿਹੜੇ ਗੰਦੇ ਲੋਕ ਨੇ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਵੇ। ਔਰ ਇਹ ਮੈਂ ਹਿਮਾਚਲ ਪ੍ਰਦੇਸ਼ ਨੂੰ ਵੀ, ਜਿਹੜੇ ਗੁੰਡੇ ਨੇ, ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਤੋਂ ਵੱਧ ਹਿਮਾਚਲ ਪੰਜਾਬ 'ਚ ਬੈਠਾ, ਕਦੇ ਇੱਕ ਘਟਨਾ ਵੀ ਤੁਸੀਂ ਅ, ਕੱਢ ਕੇ ਦਿਖਾ ਦਿਓ ਕਿ ਕਿਸੇ ਪੰਜਾਬੀ ਨੇ, ਸੌ ਡੇਢ ਸੌ ਪੰਜਾਬੀ ਨੇ ਕਿਸੇ ਇੱਕ ਹਿਮਾਚਲ ਵਾਲੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਹੋਵੇ। ਲੇਕਿਨ ਐਕਸ਼ਨ ਦਾ ਰਿਐਕਸ਼ਨ ਜ਼ਰੂਰ ਆਉਂਦਾ ਹੁੰਦਾ। ਸੋ ਇਸ ਚੀਜ਼ ਦਾ ਤੁਸੀਂ ਪ੍ਰੈਸ਼ਰ ਨਾ ਬਣਾਓ ਵੀ ਤੁਹਾਨੂੰ ਐਕਸ਼ਨ ਦਾ ਰਿਐਕਸ਼ਨ ਦੇਖਣਾ ਪਵੇ। ਸੋ ਮੇਰੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਪ੍ਰੋਪਰ ਤੌਰ ਤੇ ਇਹੋ ਜਿਹੇ ਗੁੰਡੇ ਲੋਕਾਂ ਨੂੰ ਨੱਥ ਪਾਈ ਜਾਵੇ ਔਰ ਜੇਲ੍ਹਾਂ ਸੁੱਟਿਆ ਜਾਵੇ। ਔਰ ਜਿਹੜੇ ਸਾਡੇ ਇੱਥੋਂ ਦੇ ਲੋਕ ਪੰਜਾਬੀ ਉੱਥੇ ਘੁੰਮਣ ਜਾਂਦੇ ਨੇ, ਉਹਨਾਂ ਨਾਲ ਜਿਹੜੀ ਬਦਸਲੂਕੀ ਕਰਦੇ ਨੇ, ਉਹਦੀ ਲੁੱਟ ਖਸੁੱਟ ਕਰਦੇ ਨੇ, ਇਹ ਬਿਲਕੁਲ ਪ੍ਰੋਪਰ ਤੌਰ ਤੇ ਬੰਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.